ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਦਿਲੋਂ ਸਵਾਗਤ ਹੈ ਸਾਡੇ ਚੈਨਲ ਰਿਸ਼ਤਿਆਂ ਦੇ ਸਫਰ ਤੇ, ਜਿੱਥੇ ਅਸੀਂ ਹਰ ਵੀਡੀਓ ਵਿੱਚ ਮੁੰਡੇ ਕੁੜੀਆਂ ਦੇ ਰਿਸ਼ਤੇ ਲੈ ਕੇ ਆਉਂਦੇ ਹਾਂ। ਜੇ ਤੁਸੀਂ ਆਪਣੇ ਪਰਿਵਾਰ ਦੀ ਕੋਈ ਪ੍ਰੋਫਾਈਲ ਸਾਡੇ ਚੈਨਲ ਤੇ ਲਗਵਾਉਣੀ ਚਾਹੁੰਦੇ ਹੋ, ਤਾਂ ਸਾਡੇ ਨੰਬਰ ਅੱਸੀ ਪੰਜ ਸੌ ਚਾਲੀ ਸੈਂਤੀ ਇੱਕ ਸੌ ਇੱਕ ਤੇ HELLO ਵਟਸਐਪ ਕਰੋ। ਸਿਰਫ ਮੈਸੇਜ ਹੀ ਕੀਤਾ ਜਾਵੇ ਜੀ, ਸਾਡੀ ਟੀਮ ਤੁਹਾਡੇ ਤੋਂ ਜਾਣਕਾਰੀ ਲਏਗੀ ਸਿਰਫ ਮੈਸੇਜ ਤੇ ਅਤੇ ਪੋਸਟ ਕਰੇਗੀ। ਸਾਡਾ ਕੰਮ ਕੇਵਲ ਜਾਣਕਾਰੀ ਪਹੁੰਚਾਉਣਾ ਹੈ। ਰਿਸ਼ਤਾ ਫਾਈਨਲ ਕਰਨ ਦੀ, ਜਾਂਚ ਪੜਤਾਲ ਕਰਨ ਦੀ ਜ਼ਿੰਮੇਵਾਰੀ ਸਾਡੀ ਨਹੀਂ ਹੋਵੇਗੀ ਜੀ। ਕਾਲ ਕਰਨ ਦਾ ਸਮਾਂ ਸਵਾ ਅੱਠ ਤੋਂ ਸਵਾ ਨੌ ਵਜੇ ਸਵੇਰੇ ਹੈ। ਆਓ ਹੁਣ ਦੇਖਦੇ ਹਾਂ ਅੱਜ ਦੇ ਨਵੇਂ ਰਿਸ਼ਤੇ। ਨਾਮ ਜੀਤ ਸਿੰਘ, ਤਰਨਤਾਰਨ ਤੋਂ। ਭੈਣ ਇਹਨਾਂ ਦੀ ਕੋਈ ਨਹੀਂ, ਭਰਾ ਇੱਕ ਮੈਰਿਡ ਹੈ ਪੁਰਤਗਾਲ 'ਚ। ਕਾਸਟ ਜੱਟ ਗਿੱਲ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ ਦਾ ਹੈ। ਕੰਮ electric work in Portugal, P R in Portugal, P R 'ਚ ਪੁਰਤਗਾਲ ਹੈ। ਛੇ ਕਿੱਲੇ ਜ਼ਮੀਨ। ਰਿਸ਼ਤਾ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਮੰਗ ਕੋਈ ਨਹੀਂ ਇਹਨਾਂ ਦੀ। ਪਰਿਵਾਰ ਦਾ ਥੱਲੇ ਨੰਬਰ ਆ ਗਿਆ, ਇਸ ਤੇ ਤੁਸੀਂ ਕਾਲ ਕਰ ਸਕਦੇ ਹੋ ਡਾਇਰੈਕਟ ਪਰਿਵਾਰ ਨਾਲ। ਉੱਪਰ ਸਾਡਾ ਨੰਬਰ ਚੱਲ ਰਿਹਾ ਹੈ ਐਡ ਪਾਉਣ ਲਈ। ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਪਰਿਵਾਰ ਦਾ ਨੰਬਰ ਥੱਲੇ ਹੁੰਦਾ ਹੈ, ਐਡ ਪਾਉਣ ਲਈ ਨੰਬਰ ਉੱਪਰ ਹੁੰਦਾ ਜੀ। ਸੋ ਹੁਣ ਦੇਖਦੇ ਹਾਂ ਅਗਲਾ ਰਿਸ਼ਤਾ ਲੜਕੀ ਦਾ ਫਿਰੋਜ਼ਪੁਰ ਤੋਂ। ਪੜ੍ਹਾਈ B S C nursing second year in Australia, ਕੱਦ ਪੰਜ ਫੁੱਟ ਪੰਜ ਇੰਚ। ਭੈਣ ਇੱਕ ਅਨਮੈਰਿਡ ਰਜਿਸਟਰਡ ਨਰਸ ਹੈ ਪੀ ਆਰ ਆਸਟ੍ਰੇਲੀਆ। ਭਰਾ ਇੱਕ ਅਨਮੈਰਿਡ ਕੈਨੇਡਾ ਪੀ ਆਰ। ਕਾਸਟ ਜੱਟ ਸਿੱਖ ਧਾਲੀਵਾਲ। ਡੇਟ ਆਫ ਬਰਥ ਦੋ ਹਜ਼ਾਰ ਇੱਕ ਦਾ। ਸਾਰਾ ਸਕਰੀਨਸ਼ਾਟ ਲੈ ਕੇ ਜਿਸ ਤਰ੍ਹਾਂ ਪਰਿਵਾਰ ਨੇ ਲਿਖਾਇਆ, ਥੱਲੇ ਨੰਬਰ ਦਿੱਤਾ ਹੋਇਆ ਹੈ ਤੇ ਉਸ ਤੇ ਤੁਸੀਂ ਡਾਇਰੈਕਟ ਕੰਟੈਕਟ ਕਰ ਸਕਦੇ ਹੋ। ਇਸ ਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ। ਸਾਰਾ ਡਾਟਾ ਪੜ੍ਹ ਕੇ ਹੀ ਪਰਿਵਾਰ ਨੂੰ ਕਾਲ ਕੀਤੀ ਜਾਵੇ। ਸੋ ਹੁਣ ਦੇਖਦੇ ਹਾਂ ਜੀ ਅਗਲਾ ਰਿਸ਼ਤਾ। ਨਾਮ ਜੀਤ ਸਿੰਘ, ਪਤਾ ਨਵਾਂ ਸ਼ਹਿਰ। ਇਹ ਨਵਾਂ ਸ਼ਹਿਰ ਤੋਂ ਨੇ, ਕਰੰਟਲੀ ਇਟਲੀ ਨੇ। ਪੜ੍ਹਾਈ ਦਸਵੀਂ ਪਾਸ, ਭੈਣ ਕੋਈ ਨਹੀਂ, ਭਰਾ ਦੋ ਇਟਲੀ। ਕੱਦ ਪੰਜ ਫੁੱਟ ਨੌ ਇੰਚ, ਕਾਸਟ ਥਿੰਦ ਕੰਬੋਜ। ਉਨਾਸੀ ਦਾ ਇਹਨਾਂ ਦਾ ਡੇਟ ਆਫ ਬਰਥ ਹੈ। ਇਹ ਡਾਈਵੋਰਸ ਨੇ, ਤਲਾਕਸ਼ੁਦਾ। ਕੰਮ ਇਟਲੀ ਫੈਕਟਰੀ ਕਰ ਰਹੇ ਨੇ। ਰਿਸ਼ਤਾ ਵਧੀਆ ਚਾਹੀਦਾ ਹੈ ਜੀ। ਕਾਸਟ ਨੋ ਬਾਰ, ਇਟਲੀ ਵਾਲਿਆਂ ਨੂੰ ਪਹਿਲ। ਪਰਿਵਾਰ ਦਾ ਥੱਲੇ ਨੰਬਰ ਹੈ, ਵਟਸਐਪ ਕਾਲ ਕਰ ਸਕਦੇ ਹੋ, ਇਸ ਤੇ ਵਟਸਐਪ ਮੈਸੇਜ ਕਰ ਸਕਦੇ ਹੋ। ਡਾਇਰੈਕਟ ਇਹਨਾਂ ਨੂੰ ਕੰਟੈਕਟ ਕਰੋ, ਥੱਲੇ ਇਹਨਾਂ ਦਾ ਨੰਬਰ ਦਿੱਤਾ ਹੋਇਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਸੇ ਵੀ ਐਡ ਦਾ ਸਕਰੀਨਸ਼ਾਟ ਲੈ ਲਿਆ ਕਰੋ।
ਲੜਕੀ ਦਾ ਰਿਸ਼ਤਾ ਜੀ ਰਾਜਪੁਰਾ ਤੋਂ ਸੀ ਸ਼ਰਮਾ, ਪੜ੍ਹਾਈ M A P G D C A, ਭੈਣ ਇੱਕ ਮੈਰਿਡ, ਭਰਾ ਦੋ, ਕੱਦ ਪੰਜ ਫੁੱਟ ਇੱਕ ਇੰਚ, ਕਾਸਟ ਸਰਸਵਤ ਬ੍ਰਾਹਮਣ, ਡੇਟ ਆਫ ਬਰਥ ਇਹਨਾਂ ਦਾ ਨੱਬੇ ਦਾ ਜੀ। ਕੰਮ ਘਰ ਵਿੱਚ ਟਿਊਸ਼ਨ ਦਾ ਕੰਮ ਕਰ ਰਹੇ ਨੇ। ਰਿਸ਼ਤਾ ਮੁੰਡਾ ਸ਼ਰਮਾ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਚੰਗੀ ਨੌਕਰੀ ਕਰਦਾ ਹੋਵੇ, ਮੈਰਿਜ ਬਿਊਰੋ ਮਾਫ ਕਰਨ। ਪਰਿਵਾਰ ਦਾ ਨੀਚੇ ਨੰਬਰ ਆ ਗਿਆ ਹੈ, ਤੁਸੀਂ ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ, ਨਾਮ ਜੈ ਸਿੰਘ, ਫਤਿਹਾਬਾਦ ਹਰਿਆਣਾ ਤੋਂ, ਪੜ੍ਹਾਈ ਬੀਟੈਕ, ਭੈਣ ਇੱਕ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ inch, caste Ramgarhia Sikh, date of birth ਚੁਰਾਨਵੇਂ ਦਾ ਇਹਨਾਂ ਦਾ। ਕੰਮ ਪ੍ਰਾਈਵੇਟ ਜੌਬ, ਅੱਸੀ ਹਜ਼ਾਰ ਸੈਲਰੀ ਹੈ ਇਹਨਾਂ ਦੀ। ਪਿਤਾ ਜੀ ਦਾ ਕਾਰੋਬਾਰ ਹੈ। ਰਿਸ਼ਤਾ ਗ੍ਰੈਜੂਏਟ ਅਤੇ ਸੰਸਕਾਰੀ ਕੁੜੀ ਹੋਵੇ, ਸਿੰਪਲ ਪਰਿਵਾਰ, ਕਾਸਟ ਨੋ ਬਾਰ, ਕਾਸਟ ਦਾ ਕੋਈ ਇਸ਼ੂ ਨਹੀਂ ਹੈ ਇਹਨਾਂ ਨੂੰ। ਪਰਿਵਾਰ ਦਾ ਥੱਲੇ ਨੰਬਰ ਆ ਗਿਆ ਜੀ, ਇਹਨਾਂ ਨਾਲ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ। ਕਾਲ ਕਰਨ ਤੋਂ ਪਹਿਲਾਂ ਪੂਰੀ ਪ੍ਰੋਫਾਈਲ ਪੜ੍ਹ ਲਈ ਜਾਵੇ, ਸਹੀ ਮੇਲ ਬਣਦਾ ਹੋਵੇ ਤਾਂ ਹੀ ਪਰਿਵਾਰ ਨੂੰ ਕਾਲ ਕੀਤੀ ਜਾਵੇ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਅੰਮ੍ਰਿਤਸਰ ਜ਼ਿਲ੍ਹੇ ਤੋਂ, ਨਾਮ ਕੌਰ, ਪੜ੍ਹਾਈ I T Melbourne Australia 'ਚ, ਭਰਾ ਇੱਕ ਆਸਟ੍ਰੇਲੀਆ 'ਚ ਹੈ, ਕੱਦ ਪੰਜ ਫੁੱਟ ਦੋ inch, caste Kamboj, date of birth ਇਹਨਾਂ ਦਾ ਨੜਿਨਵੇਂ ਨੜਿਨਵੇਂ ਦਾ ਜੀ। ਕੰਮ T R in Australia, short time divorced। ਰਿਸ਼ਤਾ ਆਸਟ੍ਰੇਲੀਆ ਪੀਆਰ ਮੁੰਡੇ ਦਾ ਰਿਸ਼ਤਾ ਚਾਹੀਦਾ ਜੀ। ਥੱਲੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ। YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰੋ, Facebook ਤੇ ਦੇਖ ਰਹੇ ਹੋ ਤਾਂ ਫੋਲੋ ਕਰੋ ਚੈਨਲ ਨੂੰ। ਲੁਧਿਆਣੇ ਤੋਂ ਜੀ ਲੜਕੇ ਦਾ ਰਿਸ਼ਤਾ ਹੈ। ਭੈਣਾਂ ਤਿੰਨ ਨੇ, ਦੋ ਮੈਰਿਡ, ਭਰਾ ਇੱਕ ਅਨਮੈਰਿਡ ਹੈ, ਕਾਸਟ ਮੱਕੜ, ਬਾਨਵੇਂ ਦਾ ਡੇਟ ਆਫ ਬਰਥ ਇਹਨਾਂ ਦਾ। ਕੰਮ ਸੈਲਫ ਓਨਰ ਨੇ, ਦੋ ਸੈਂਟਰੀ ਬੋਰਵੈਲ ਸ਼ਾਪਸ ਨੇ ਐਂਡ ਪੰਜ ਬੋਰਿੰਗ ਮਸ਼ੀਨ ਨੇ ਇਹਨਾਂ ਦੀਆਂ। ਪਿਤਾ ਜੀ ਦੀ ਕੱਪੜੇ ਦੀ ਫੈਕਟਰੀ ਹੈ। ਰਿਸ਼ਤਾ ਕੁੜੀ ਸਿੱਖ ਪਰਿਵਾਰ ਤੋਂ, ਸੋਹਣੀ ਅਤੇ ਕੱਦ ਵਧੀਆ ਹੋਵੇ ਅਤੇ ਹੋਮ ਮੇਕਰ ਹੋਵੇ। ਪਰਿਵਾਰ ਦਾ ਥੱਲੇ ਨੰਬਰ ਆ ਗਿਆ ਜੀ, ਤੁਸੀਂ ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ। ਕਾਲ ਕਰਨ ਤੋਂ ਪਹਿਲਾਂ ਪੂਰੀ ਪ੍ਰੋਫਾਈਲ ਪੜ੍ਹ ਲਈ ਜਾਵੇ, ਜੇ ਸਹੀ ਮੇਲ ਬਣਦਾ ਹੋਵੇ ਤਾਂ ਹੀ ਕਾਲ ਕੀਤੀ ਜਾਵੇ ਜੀ। ਪਟਿਆਲਾ ਜ਼ਿਲ੍ਹਾ ਤੋਂ ਜੀਤ ਸਿੰਘ, ਪੜ੍ਹਾਈ ਬੀਕਾਮ ਕੰਪਲੀਟਡ ਹੈ, ਐਲਐਲਬੀ ਪ੍ਰੋਸੈਸਿੰਗ, ਭੈਣ ਇੱਕ ਅਨਮੈਰਿਡ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਸ਼ਰਮਾ ਇਹਨਾਂ ਦੀ, ਦੋ ਹਜ਼ਾਰ ਦੋ ਦਾ ਬਰਥਡੇ ਬਰਥ ਡੇਟ ਹੈ ਇਹਨਾਂ ਦੀ। ਕੰਮ ਫਰਨੀਚਰ ਬਿਜ਼ਨਸ ਓਨਰ ਨੇ ਦੋ ਬਿਗ ਸ਼ੋਰੂਮ ਦੇ, ਤੇਰਾਂ ਕਿੱਲੇ ਜ਼ਮੀਨ ਤੇ ਹੋਰ ਸ਼ਹਿਰੀ ਪ੍ਰਾਪਰਟੀ ਐਂਡ ਰੀਅਲ ਏਸਟੇਟ the business ਹੈ ਇਹਨਾਂ ਦਾ। ਰਿਸ਼ਤਾ ਕੁੜੀ ਸੋਹਣੀ ਪੜ੍ਹੀ ਲਿਖੀ ਹੋਵੇ, ਪਰਿਵਾਰ ਦੀ ਕੋਈ ਮੰਗ ਨਹੀਂ। ਥੱਲੇ ਪਰਿਵਾਰ ਦਾ ਨੰਬਰ ਆ ਗਿਆ, ਡਾਇਰੈਕਟ ਇਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ।
ਧਿਆਨ ਰਹੇ, ਸੰਪਰਕ ਕਰਨ ਦੀ, ਪੁੱਛਗਿੱਛ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੋਵੇਗੀ ਜੀ। ਸਾਡਾ ਕੰਮ ਕੇਵਲ ਜਾਣਕਾਰੀ ਪਹੁੰਚਾਉਣਾ ਹੈ। ਕੈਨੇਡਾ ਪੀਆਰ ਲੜਕੀ ਦਾ ਰਿਸ਼ਤਾ ਹੈ ਜੀ। ਕਾਸਟ ਜੱਟ ਸਿੱਖ, ਜਨਮ ਦੋ ਹਜ਼ਾਰ ਪੰਜ ਦਾ ਹੈ, ਕੱਦ ਪੰਜ ਫੁੱਟ ਦੋ ਇੰਚ, ਸਰਕਾਰੀ ਨਰਸ ਹੈ ਕੈਨੇਡਾ 'ਚ, ਭੈਣ ਇੱਕ ਮੈਰਿਡ ਕੈਨੇਡਾ 'ਚ ਹੈ। ਪੇਰੈਂਟਸ ਸਰਕਾਰੀ ਰਿਟਾਇਰਡ ਨੇ, ਏਰੀਆ ਗੁਰਦਾਸਪੁਰ। ਰਿਸ਼ਤਾ ਲੜਕਾ ਵਧੀਆ ਤੇ ਵੈਸ਼ਨੂੰ ਹੋਵੇ, ਅੰਮ੍ਰਿਤਸਰ, ਗੁਰਦਾਸ, ਬਟਾਲਾ ਵਾਲਿਆਂ ਨੂੰ ਪਹਿਲ, ਲੜਕਾ ਕੈਨੇਡਾ ਹੋਵੇ। ਥੱਲੇ ਪਰਿਵਾਰ ਦਾ ਨੰਬਰ ਆ ਗਿਆ ਜੀ, ਤੁਸੀਂ ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ। ਉੱਪਰ ਐਡ ਪਾਉਣ ਲਈ ਸਾਡਾ ਨੰਬਰ ਹੈ। ਸਾਡਾ ਕੰਮ ਐਡ ਪਾਉਣ ਦਾ ਹੈ। ਜਿਸ ਲੜਕਾ ਲੜਕੀ ਦੀ ਐਡ ਪਾਉਣੀ ਹੈ, ਉਸ ਦਾ ਨਾਮ, ਪਤਾ, ਡੇਟ ਆਫ ਬਰਥ, ਪੜ੍ਹਾਈ, ਕੱਦ, ਗੋਤ ਅਤੇ ਕਾਸਟ, ਭੈਣ ਭਰਾ, ਵਿਆਹੇ ਜਾਂ ਕੁਆਰੇ, ਕੰਮ, ਕਿਸ ਤਰ੍ਹਾਂ ਦਾ ਰਿਸ਼ਤਾ ਤੁਹਾਨੂੰ ਚਾਹੀਦਾ ਹੈ ਔਰ ਮੋਬਾਈਲ ਨੰਬਰ ਜਿਹੜੇ ਤੇ ਤੁਸੀਂ ਕਾਲ ਸੁਣੋਗੇ। ਬਾਇਓ ਡਾਟਾ ਨੰਬਰਾਂ ਮੁਤਾਬਕ ਥੋੜਾ ਛੋਟਾ ਹੋਵੇ, ਵਟਸਐਪ ਕਰੋ ਅੱਸੀ ਪੰਜ ਸੌ ਛਿਆਲੀ ਸੈਂਤੀ ਇੱਕ ਸੌ ਇੱਕ ਤੇ। ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਕਰ ਲਓ, ਕਿਉਂਕਿ ਤੁਸੀਂ ਹੋਰ ਰਿਸ਼ਤੇ ਵੀ ਦੇਖਦੇ ਰਹੋ। ਸਾਡੀ ਟੀਮ ਤੁਹਾਡਾ ਬਾਇਓ ਡਾਟਾ ਚੈੱਕ ਕਰਕੇ ਤੁਹਾਨੂੰ ਸਕੈਨਰ ਭੇਜੇਗੀ। ਫੀਸ ਪੰਜ ਸੌ ਰੁਪਏ ਪਾ ਕੇ ਸਕਰੀਨਸ਼ਾਟ ਭੇਜੋ ਤਾਂ ਤੁਹਾਨੂੰ ਐਡ ਪਾਉਣ ਦਾ ਟਾਈਮ ਦੱਸ ਦਿੱਤਾ ਜਾਵੇਗਾ ਜੀ। ਨੋਟ: ਸਾਨੂੰ ਵਟਸਐਪ ਤੇ ਮੈਸੇਜ ਜਦੋਂ ਮਰਜ਼ੀ ਕਰੋ ਅਤੇ ਫੋਨ ਕਰਨ ਦਾ ਟਾਈਮ ਸਵੇਰੇ ਸਵਾ ਅੱਠ ਤੋਂ ਸਵਾ ਨੌ ਵਜੇ ਦਾ ਹੈ। ਇੱਕ ਵਾਰ ਫੀਸ ਤੇ ਐਡ ਦੋ ਵਾਰ ਪਵੇਗੀ, ਇੱਕ YouTube ਤੇ, ਇੱਕ Facebook ਤੇ। ਅਸੀਂ ਐਡ ਵਿੱਚ ਪੂਰਾ ਡਾਟਾ ਨਹੀਂ ਪਾਉਂਦੇ, ਯਾਨੀ ਨਾਮ ਪੂਰਾ ਨਹੀਂ ਪਾਵਾਂਗੇ, ਪਿੰਡ ਨਹੀਂ ਪਾਵਾਂਗੇ, ਜ਼ਿਲ੍ਹਾ ਪਾ ਦਾਂਗੇ ਤੇ ਐਡ ਕਦੇ ਵੀ ਡਿਲੀਟ ਨਹੀਂ ਕਰ। ਸੋ ਹੁਣ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ YouTube ਤੇ ਦੇਖ ਰਹੇ ਹੋ, ਫੋਲੋ ਕਰ ਲਓ ਜੇ Facebook ਤੇ ਦੇਖ ਰਹੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।